ਆਮ ਆਦਮੀ ਪਾਰਟੀ ਨੇ ਇਲੈਕਸ਼ਨ ਵੋਟਾਂ ਅੱਜ ਸ਼ੁਰੂ ਹੋਈਆਂ ਪੈਣੀਆਂ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ ਸੀ। ਜਿਵੇਂ ਪਿਛਲੇ ਮਹੀਨਿਆਂ ਤੋਂ ਅਕਾਲੀ ਆਗੂਆਂ ਨੂੰ ਡਰਾਉਣਾ, ਧਮਕਾਉਣਾ, ਪਰਚੇ, ਹਰ ਪ੍ਰਸ਼ਾਸਨ ਦਾ ਅਧਿਕਾਰੀ, ਹਰੇਕ ਡਿਪਾਰਟਮੈਂਟ ਦਾ ਅਧਿਕਾਰੀ ਸਰਕਾਰ ਦਾ ਗੋਲਾ ਬਣ ਕੇ ਕੰਮ ਕਰ ਰਿਹਾ ਸੀ। ਜਿਵੇਂ ਅਕਾਲੀ ਆਗੂਆਂ ਦੇ ਝੂਠੇ ਪਰਚੇ ਹੋਏ ਆ ਕੁਝ ਦਿਨ ਪਹਿਲਾਂ, ਮਾਨਯੋਗ ਚੋਣ ਕਮਿਸ਼ਨ ਦਾ ਡੰਡਾ ਪ੍ਰਸ਼ਾਸਨ ਤੇ ਚੱਲਿਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਵਾਜ਼ ਚੱਕੀ, ਉਹ ਤੋਂ ਬਾਅਦ ਮਾਨਯੋਗ ਚੋਣ ਕਮਿਸ਼ਨ ਨੇ ਜਿੱਥੇ ਅਧਿਕਾਰੀਆਂ ਨੂੰ ਪਰੇ ਕੀਤਾ, ਉੱਥੇ ਨਾਲ ਹੀ 24 ਘੰਟੇ 'ਚ ਇਨਕੁਆਇਰੀ ਦੇ ਹੁਕਮ ਦਿੱਤੇ। ਤੇ ਅੱਜ ਦਾ ਟ੍ਰਿਬਿਊਨ ਅਖਬਾਰ 'ਚ ਖਬਰ ਵੀ ਲੱਗੀ ਹੋਈ ਹੈ, ਇਹ ਵੱਡੀ ਜਿੱਤ ਹੈ ਅਕਾਲੀ ਦਲ ਦੀ। ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਨਕੁਆਇਰੀ ਹੋਈ, ਉਹ ਇਨਕੁਆਇਰੀ 'ਚ ਇਹ ਗੱਲ ਸਾਬਤ ਹੋਈ ਹੈ ਕਿ ਇਹ ਪਰਚੇ ਇਲੈਕਸ਼ਨ ਤੋਂ ਅਕਾਲੀ ਦਲ ਦੇ ਆਗੂਆਂ ਨੂੰ ਪਿੰਡ ਪਿੰਡ ਤੋਂ ਪਰੇ ਕਰਨ ਲਈ, ਡਰਾਉਣ ਲਈ, ਧਮਕਾਉਣ ਲਈ, ਇਲੈਕਸ਼ਨ ਪ੍ਰਭਾਵਿਤ ਕਰਨ ਲਈ ਕੀਤੇ ਗਏ। ਝੂਠੀਆਂ FIR ਕੀਤੀਆਂ ਗਈਆਂ ਬਾਹਰਲੇ, ਇਕੱਲੇ ਤਰਨਤਾਰਨ ਨਹੀਂ, ਬਾਹਰਲੇ ਜ਼ਿਲ੍ਹਿਆਂ 'ਚ ਵੀ ਜਿਹੜੀਆਂ FIR ਕਰਕੇ ਇੱਥੋਂ ਦੇ ਆਗੂਆਂ ਦੇ ਨਾਂ ਪਾ ਕੇ ਉਹਨਾਂ ਨੂੰ ਚੱਕਿਆ ਗਿਆ ਸੀ। ਉਹ ਸਾਰੇ ਆਗੂ ਜਿੱਥੇ ਰਾਤ ਆਪਣੇ ਆਪਣੇ ਘਰੇ ਪਹੁੰਚੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਦੀ ਲੜਾਈ ਲੜ ਰਹੇ ਸੀ ਅੱਗੇ ਹੋ ਕੇ ਪ੍ਰਧਾਨ ਸਾਹਿਬ, ਉੱਥੇ ਹੀ ਇਹ ਇਨਕੁਆਇਰੀ ਨੇ ਸਾਬਤ ਕਰ ਦਿੱਤਾ। ਦਾ ਟ੍ਰਿਬਿਊਨ 'ਚ ਖਬਰ ਵੀ ਲੱਗੀ ਹੋਈ ਹੈ ਅੱਜ ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕੀਤੇ। ਮੈਂ ਸਮਝਦਾ ਕਿ ਇਲੈਕਸ਼ਨ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਹੈ, ਕਿਉਂਕਿ ਪਰਚੇ ਤੇ ਧੱਕੇ ਉਹਨਾਂ ਨਾਲ ਹੁੰਦੇ ਹੁੰਦੇ ਨੇ ਜਿਹੜੇ ਜਿੱਤਦੇ ਹੁੰਦੇ ਨੇ। ਸੋ ਇਸ ਲਈ ਬੇਨਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਤਰਨਤਾਰਨ ਦੇ ਇਕੱਲੇ ਇਕੱਲੇ ਬੂਥ ਤੇ ਬੈਠੇ ਅਕਾਲੀ ਆਗੂਆਂ ਨੂੰ, ਤਕੜੇ ਹੋ ਕੇ ਲੜਾਈ ਲੜੋ, ਇੱਕ ਇੱਕ ਵੋਟ ਕੱਢ ਕੇ ਘਰੋਂ ਇੱਕ ਇੱਕ ਵੋਟ ਪਾਓ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ 2027 ਦੀ ਨੀਂਹ ਰੱਖੀਏ, ਸੋਹਣੇ ਪੰਜਾਬ ਦੀ ਨੀਂਹ ਰੱਖੀਏ। ਤੇ ਲੱਖ ਲਾਹਨਤ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਹੱਦ ਤੱਕ ਮਤਲਬ ਗਿਰ ਗਏ, ਜਿਹੜੇ ਪਰਚਿਆਂ ਦੀ ਪੋਲਿਟਿਕਸ ਕੀਤੀ, ਧਮਕੀਆਂ ਦੀ ਪੋਲਿਟਿਕਸ ਕੀਤੀ। ਇਹ ਤਾਂ ਕੀਤੀ ਕਿਉਂਕਿ ਦਿਖ ਰਿਹਾ ਕਿ ਹਾਰ ਦੇ ਸਿਰੇ ਤੇ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਨੇ ਇਲੈਕਸ਼ਨ ਵੋਟਾਂ ਅੱਜ ਸ਼ੁਰੂ ਹੋਈਆਂ ਪੈਣੀਆਂ, ਉਹ ਤੋਂ ਪਹਿਲਾਂ ਹੀ ਹਾਰ ਮੰਨ ਲਈ ਸੀ। ਜਿਵੇਂ ਪਿਛਲੇ ਮਹੀਨਿਆਂ ਤੋਂ ਅਕਾਲੀ ਆਗੂਆਂ ਨੂੰ ਡਰਾਉਣਾ, ਧਮਕਾਉਣਾ, ਪਰਚੇ, ਹਰ ਪ੍ਰਸ਼ਾਸਨ ਦਾ ਅਧਿਕਾਰੀ, ਹਰੇਕ ਡਿਪਾਰਟਮੈਂਟ ਦਾ ਅਧਿਕਾਰੀ ਸਰਕਾਰ ਦਾ ਗੋਲਾ ਬਣ ਕੇ ਕੰਮ ਕਰ ਰਿਹਾ ਸੀ। ਜਿਵੇਂ ਅਕਾਲੀ ਆਗੂਆਂ ਦੇ ਝੂਠੇ ਪਰਚੇ ਹੋਏ ਆ ਕੁਝ ਦਿਨ ਪਹਿਲਾਂ, ਮਾਨਯੋਗ ਚੋਣ ਕਮਿਸ਼ਨ ਦਾ ਡੰਡਾ ਪ੍ਰਸ਼ਾਸਨ ਤੇ ਚੱਲਿਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਵਾਜ਼ ਚੱਕੀ, ਉਹ ਤੋਂ ਬਾਅਦ ਮਾਨਯੋਗ ਚੋਣ ਕਮਿਸ਼ਨ ਨੇ ਜਿੱਥੇ ਅਧਿਕਾਰੀਆਂ ਨੂੰ ਪਰੇ ਕੀਤਾ, ਉੱਥੇ ਨਾਲ ਹੀ 24 ਘੰਟੇ 'ਚ ਇਨਕੁਆਇਰੀ ਦੇ ਹੁਕਮ ਦਿੱਤੇ। ਤੇ ਅੱਜ ਦਾ ਟ੍ਰਿਬਿਊਨ ਅਖਬਾਰ 'ਚ ਖਬਰ ਵੀ ਲੱਗੀ ਹੋਈ ਹੈ, ਇਹ ਵੱਡੀ ਜਿੱਤ ਹੈ ਅਕਾਲੀ ਦਲ ਦੀ। ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਨਕੁਆਇਰੀ ਹੋਈ, ਉਹ ਇਨਕੁਆਇਰੀ 'ਚ ਇਹ ਗੱਲ ਸਾਬਤ ਹੋਈ ਹੈ ਕਿ ਇਹ ਪਰਚੇ ਇਲੈਕਸ਼ਨ ਤੋਂ ਅਕਾਲੀ ਦਲ ਦੇ ਆਗੂਆਂ ਨੂੰ ਪਿੰਡ ਪਿੰਡ ਤੋਂ ਪਰੇ ਕਰਨ ਲਈ, ਡਰਾਉਣ ਲਈ, ਧਮਕਾਉਣ ਲਈ, ਇਲੈਕਸ਼ਨ ਪ੍ਰਭਾਵਿਤ ਕਰਨ ਲਈ ਕੀਤੇ ਗਏ। ਝੂਠੀਆਂ FIR ਕੀਤੀਆਂ ਗਈਆਂ ਬਾਹਰਲੇ, ਇਕੱਲੇ ਤਰਨਤਾਰਨ ਨਹੀਂ, ਬਾਹਰਲੇ ਜ਼ਿਲ੍ਹਿਆਂ 'ਚ ਵੀ ਜਿਹੜੀਆਂ FIR ਕਰਕੇ ਇੱਥੋਂ ਦੇ ਆਗੂਆਂ ਦੇ ਨਾਂ ਪਾ ਕੇ ਉਹਨਾਂ ਨੂੰ ਚੱਕਿਆ ਗਿਆ ਸੀ, ਉਹ ਸਾਰੇ ਆਗੂ ਜਿੱਥੇ ਰਾਤ ਆਪਣੇ ਆਪਣੇ ਘਰੇ ਪਹੁੰਚੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਦੀ ਲੜਾਈ ਲੜ ਰਹੇ ਸੀ ਅੱਗੇ ਹੋ ਕੇ ਪ੍ਰਧਾਨ ਸਾਹਿਬ, ਉੱਥੇ ਹੀ ਇਹ ਇਨਕੁਆਇਰੀ ਨੇ ਸਾਬਤ ਕਰ ਦਿੱਤਾ, ਦਾ ਟ੍ਰਿਬਿਊਨ 'ਚ ਖਬਰ ਵੀ ਲੱਗੀ ਹੋਈ ਹੈ ਅੱਜ, ਕਿ ਇਹ ਝੂਠੇ ਪਰਚੇ ਇਲੈਕਸ਼ਨ ਜਿੱਤਣ ਲਈ ਆਮ ਆਦਮੀ ਪਾਰਟੀ ਨੇ ਕੀਤੇ। ਮੈਂ ਸਮਝਦਾ ਕਿ ਇਲੈਕਸ਼ਨ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੀ ਹਾਰ ਮੰਨ ਲਈ ਹੈ, ਕਿਉਂਕਿ ਪਰਚੇ ਤੇ ਧੱਕੇ ਉਹਨਾਂ ਨਾਲ ਹੁੰਦੇ ਹੁੰਦੇ ਨੇ ਜਿਹੜੇ ਜਿੱਤਦੇ ਹੁੰਦੇ ਨੇ। ਸੋ ਇਸ ਲਈ ਬੇਨਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਤਰਨਤਾਰਨ ਦੇ ਇਕੱਲੇ ਇਕੱਲੇ ਬੂਥ ਤੇ ਬੈਠੇ ਅਕਾਲੀ ਆਗੂਆਂ ਨੂੰ, ਤਕੜੇ ਹੋ ਕੇ ਲੜਾਈ ਲੜੋ, ਇੱਕ ਇੱਕ ਵੋਟ ਕੱਢ ਕੇ ਘਰੋਂ ਇੱਕ ਇੱਕ ਵੋਟ ਪਾਓ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ 2027 ਦੀ ਨੀਂਹ ਰੱਖੀਏ, ਸੋਹਣੇ ਪੰਜਾਬ ਦੀ ਨੀਂਹ ਰੱਖੀਏ। ਤੇ ਲੱਖ ਲਾਹਨਤ ਆਮ ਆਦਮੀ ਪਾਰਟੀ ਨੂੰ ਜਿਹੜੀ ਇਸ ਹੱਦ ਤੱਕ ਮਤਲਬ ਗਿਰ ਗਏ, ਜਿਹੜੇ ਪਰਚਿਆਂ ਦੀ ਪੋਲਿਟਿਕਸ ਕੀਤੀ, ਧਮਕੀਆਂ ਦੀ ਪੋਲਿਟਿਕਸ ਕੀਤੀ। ਇਹ ਤਾਂ ਕੀਤੀ ਕਿਉਂਕਿ ਦਿਖ ਰਿਹਾ ਕਿ ਹਾਰ ਦੇ ਸਿਰੇ ਤੇ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।